ਅਸਲਾਮ ਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਮੁੱਖ ਮੰਤਰੀ ਪੰਜਾਬ ਦਾ ਵੱਡਾ ਐਕਸ਼ਨ ਹੁਣ ਕਿਹਾ ਜਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਡਿਬਰੂਗਰ ਜੇਲ੍ਹ ਦੇ ਅੰਦਰ ਸ਼ਿਫਟ ਕੀਤਾ ਜਾਏਗਾ ਤੇ ਇਹ ਖਬਰ ਸੁਣ ਕੇ ਸੁਖਬੀਰ ਸਿੰਘ ਬਾਦਲ ਦਾ ਹੋ ਗਿਆ ਬੁਰਾ ਹਾਲ ਵਕੀਮ ਕਮਲ ਡਿਟੇਲ ਹੈ ਆਪਾਂ ਇਦੀ ਵੀਡੀਓ ਚ ਜਾਣਦੇ ਆ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਵੀਡੀਓ ਫਿਰ ਕਰਨੇ ਇਸੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਸ ਨਾਲ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੂਰੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਯਾਦ ਹੋਣਾ ਮੈਂ ਤੁਹਾਨੂੰ ਇੱਕ ਵੀਡੀਓ ਵੀ ਸੁਣਾਉਣ ਜਾ ਰਿਹਾ ਹਾਂ ਕਿਉਂਕਿ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਬਾਹਰ ਵੱਡੀ ਚਰਚਾ ਦੇ ਵਿੱਚ ਇਹ ਗੱਲ ਆਈ ਸੀ ਕਿ ਕਹਿੰਦੇ ਜੀ ਡਿਬਿਊ ਵਾਰ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਛਡ ਕਰ ਦੇਣਾ ਚਾਹੀਦਾ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਹਿੰਦੇ ਜੀ ਹੁਣ ਉਹ ਰੋਲ ਲਾ ਗਏ ਨੇ ਕਿਉਂ ਲਾ ਗਏ ਨੇ ਇਹ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਇਹਨੇ ਮੁੱਛਾ ਚੜਾ ਕੇ ਕਿਹਾ ਸੀ ਕਿਵੇਂ ਚੱਲਿਆ ਮਜੀਠੀਆ ਦਰਸਾਲ ਦੇ ਵਿੱਚ ਉਸੇ ਗੱਲ ਦਾ ਰੌਲਾ ਅੱਜ ਤੱਕ ਫੇਰ ਪੈ ਗਿਆ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਬਿਕਰਮ ਸਿੰਘ ਮਜੀਠੀਆ ਬਾਰੇ ਕੀ ਕਿਹਾ ਔਰ ਦੂਜੇ ਪਾਸੇ ਇੱਕ ਬਿਆਨ ਬਿਕਰਮ ਸਿੰਘ ਮਜੀਠੀਆ ਦਾ ਵੀ ਤੁਹਾਨੂੰ ਸੁਣਾਵਾਂਗੇ ਜਿਹੜੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਉਸ ਦਿਨ ਤਹਿਲਕਾ ਮੱਚਿਆ ਸੀ ਯਾਨੀ ਖਬਰ ਪੁਰਾਣੀ ਆ ਪਰ ਉਸੇ ਗੱਲ ਦੀ ਵਜ੍ਹਾ ਦੇ ਨਾਲ ਪੰਜਾਬ ਦੀਆਂ ਮਾਮਾ ਪੰਜਾਬ ਦੇ ਲੋਕ ਪੰਜਾਬ ਦੀਆਂ ਭੈਣਾਂ ਯਾਨੀ ਚਿੱਟੇ ਦੇ ਨਾਲ ਜਿਹੜੇ ਪੀੜਤ ਲੋਕ ਸੀ ਉਹਨਾਂ ਲੋਕਾਂ ਨੇ ਬਹੁਤ ਵੱਡਾ ਰੌਲਾ ਪਾਇਆ ਸੀ ਬਿਕਰਮ ਸਿੰਘ ਮਜੀਠੀਆ ਕਰਕੇ ਕਹਿੰਦੇ ਦੀ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਨਹੀਂ ਰੱਖਣਾ ਚਾਹੀਦਾ ਇਹਨੂੰ ਡਿਵਰੂਡ ਦੇ ਵਿੱਚ ਭੇਜੋ ਪਰ ਅੱਜ ਵੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਫੇਰ ਤੋਂ ਤਹਲਕਾ ਮਚ ਗਿਆ ਯਾਨੀ ਵਿਕਰਮ ਸਿੰਘ ਮਜੀਠੀਆ ਆਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਇਹਨਾਂ ਬਾਰੇ ਪੰਜਾਬ ਦਾ ਮੁੱਖ ਮੰਤਰੀ ਵੀ ਕਹਿੰਦਾ ਔਰ ਇੱਕ ਬਿਆਨ ਉਸੇ ਵਿਕਰਮ ਸਿੰਘ ਮਜੀਠੀਆ ਦਾ ਜਿਵੇਂ ਪੰਜਾਬ ਦੀਆਂ ਮਾਵਾਂ ਨੂੰ ਅੱਜ ਤੱਕ ਰਵਾਇਆ ਹੋਇਆ ਤੇ ਅੱਜ ਤੱਕ ਪੰਜਾਬ ਦੇ ਲੋਕ ਇਹੀ ਗੱਲ ਕਹਿ ਰਹੇ ਨੇ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਧਰਤੀ ਤੇ ਨਾ ਰੱਖੋ ਇਹਨੂੰ ਡਗਰੂਗੜ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ ਪਰ ਅੱਜ ਜੋ ਸ਼ਿਫਟ ਹੁੰਦੇ ਨੇ ਜਾ ਨਹੀਂ ਹੁੰਦੇ ਇੱਕ ਹਵਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਔਰ ਮੁੱਖ ਮੰਤਰੀ ਭਵਨ ਸਿੰਘ ਮਾਨ ਸੀਐਮ ਮਾਨ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਮਜੀਠੀਆ ਨੂੰ ਵੀ ਕਿਹਾ ਸੀ ਔਰ ਬਿਕਰਮ ਮਜੀਠੀਆ ਦਾ ਬਿਆਨ ਜਿਹੜੇ ਬਿਆਨ ਨੇ ਬਿਕਰਮ ਸਿੰਘ ਮਜੀਠੀਆ ਨੇ ਚੇਲ ਕਰਵਾਈ ਸੀ ਉਹ ਵੀ ਅੱਜ ਤੁਹਾਨੂੰ ਦੁਬਾਰਾ ਮੈਂ ਸੁਣਾਉਣ ਜਾ ਰਿਹਾ ਉਹ ਦੇ ਅੰਕੜੇ ਬੜੇ ਮਜ਼ਬੂਤ ਨੇ ਤੁਸੀਂ ਇਸ ਗੱਲ ਨੂੰ ਮੰਨੋਗੇ ਸੁਣੋ ਤੂੰ ਰਾ ਘੋੜਾ ਮਾਲਾ ਤੂੰ ਸਾੜਾ ਉਹ ਤੋਂ ਲੰਬੂ ਏ ਭਰਾਣ ਸਮਾਜ ਲੜਾਈ ਹੋ ਗਈ ਮੈਂ ਤੈਨੂੰ ਦੇਖ ਰੋ ਹਦੋਂ ਉਹ ਕਹਿੰਦਾ ਚਲ ਆ ਜਾ ਹੁਣ ਉੱਠ ਜੱਫੀ ਪਾਈਏ ਕਾ ਮੁਰ ਉਹ ਵੀ ਬਿਸ਼ਰਮ ਸੀ ਕਪੜੇ ਝਾੜ ਕੇ ਉਹ ਵੀ ਆ ਗਿਆ ਕਾਰਨ ਕੀ ਸੀ ਕੰਨ ਚ ਕੀ ਕਿਹਾ ਕਹਿੰਦਾ ਹੁਣ ਦੋਨੇ ਹਾਰ ਗਏ ਜੱਫੀ ਪਾ ਲੋ ਬਸ ਬਹੁਤ ਹੈ ਇੱਕ ਬਟਨ ਦਾ ਦੋਨੇ ਹਰਾਏ ਨੇ ਉਹ ਜੀਵਨ ਜੋਤ ਕਾੜਨੇ ਇੱਕ ਬਟਨ ਦੱਬਿਆ ਦੋ ਮਾਜੇ ਗਏ ਨੇ ਤਾਂ ਹੁਣ ਵਿਕਰਮ ਸਿੰਘ ਮਝੂਠੀਆ ਦਾ ਉਹ ਬਿਆਨ ਜਿਹੜੇ ਬਿਆਨ ਨੇ ਪੂਰੇ ਪੰਜਾਬ ਭਰ ਦੇ ਅੰਦਰ ਇਕ ਐਸੀ ਪੀੜਾ ਖੜੀ ਕਰ ਦਿੱਤੀ ਸੀ ਕਿ ਪੰਜਾਬ ਦੇ ਲੋਕ ਇਸ ਗੱਲ ਦੀ ਸਾਂਝੀ ਦੇ ਵਿੱਚ ਆਏ ਸੀ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਚੰਗਾ ਕੀਤਾ ਕਿ ਬਾਦਲਾਂ ਦੇ ਉੱਤੇ ਇਹਨਾਂ ਮਜੂਰੀਆਂ ਦੇ ਉੱਤੇ ਐਕਸ਼ਨ ਕਰ ਦਿੱਤਾ ਪਰ ਬਿਕਰਮ ਸਿੰਘ ਮਜੂਰੀਆਂ ਦਾ ਅਭਿਆਨ ਸੁਣਾਉਣ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਿਹਾ ਜਿਹੜੀ ਬਗਰੂਗੜ ਨੂੰ ਲੈ ਕੇ ਹੈ ਸੁਣੋ ਆਹ ਦੇਖ ਲਓ ਜੀ ਮੇਰੇ ਵਾਈਫ ਨੂੰ ਸੱਕੇ ਮਾਰੀਆ ਪੁਲਿਸ ਨੇ ਚਲੋ ਆਹ ਆਹ ਦੇਖ ਲਓ ਜੀ ਆ ਮੈਂ ਦਿਖਾਉਣਾ ਦਿਖਾ ਤੁਹਾਨੂੰ ਤਾਂ ਸੁਣ ਲਓ ਪੰਜਾਬ ਵਾਲੇ ਬਿਕਰਮ ਸਿੰਘ ਮਜੀਠੀਆ ਆਪਣੀ ਘਰ ਵਾਲੀ ਕਰਕੇ ਸਿਰਫ ਇੱਕ ਗੱਲ ਕਹਿ ਰਹੀ ਸੀ ਕਹਿੰਦੇ ਮੇਰੀ ਘਰ ਵਾਲੀ ਨੂੰ ਪੁਲਸ ਤੱਕੇ ਮਾਰ ਰਹੀ ਆ ਪਰ ਹੁਣ ਵਿਆਹ ਨਹੀਂ ਵੀ ਆ ਗਏ ਨੇ ਕਿ ਭਾਈ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੀਆਂ ਮਾਵਾਂ ਨੂੰ ਬਿਲਕੁਲ ਸੱਚ ਆ ਵੀ ਰਵਾਇਆ ਤਾਂ ਹੈਗਾ ਪਰ ਪੰਜਾਬ ਦੀ ਜਿਹੜੀ ਨੌਜਵਾਨੀ 80% ਲੋਕ ਚਿੱਤੇ ਦੇ ਨਾਲ ਇਸੇ ਬਿਕਰਮ ਸਿੰਘ ਮਜੀਠੀਆ ਨੇ ਮਾਰੇ ਨੇ ਕਿਉਂ ਨਾ ਬਈ ਮਾਮਾ ਉਹਨਾਂ ਦੀਆਂ ਭੈਣਾਂ ਨਹੀਂ ਸੀ ਜਿਹੜੀਆਂ ਅੱਜ ਤੱਕ ਰੋ ਰਹੀਆਂ ਨੇ ਇਹਦਾ ਸਿਰ ਪੁਲਿਸ ਦੇ ਧੱਕੇ ਸੀ ਪਰ ਥੋੜਾ ਧੱਕਾ ਤੁਹਾਨੂੰ ਪੰਜਾਬ ਦੀ ਜਨਤਾ ਨੇ ਔਰ ਉਹ ਸਰਕਾਰ ਪਰ ਖਵਾਹਿਗੁਰੂ ਨੇ ਮਾਰਿਆ ਉਹ ਪੰਜਾਬ ਦੇ ਸਾਰੇ ਲੋਕਾਂ ਦੇ ਸਾਹਮਣੇ ਪਰ ਹੁਣ ਅੱਜ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਦੀ ਹਵਾ ਬੜੀ ਨਿਕਲੀ ਐ ਕਹਿੰਦੇ ਸੁਖਵੀਰ ਸਿੰਘ ਬਾਦਲ ਉਸ ਬੰਦੇ ਦੇ ਨਾਲ ਲੜੇ ਹੋਏ ਨਹੀਂ ਕਾਂਗਰਸ ਦੇ ਵੀ ਕਈ ਲੀਡਰ ਨੇ ਜਿਹੜੇ ਮੁੱਖ ਮੰਤਰੀ ਦੀ ਇੱਕ ਐਸੀ ਵੀਡੀਓ ਵਾਇਰਲ ਕਰ ਦਿੱਤੀ ਕਿ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸ਼ਬੀ ਖਰਾਬ ਕਰਦੀ ਏ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਣ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਰੁੱਧ ਹੋ ਜਾਣ ਪਰ ਨਹੀਂ ਤੁਹਾਡੇ ਇਹ ਨਾ ਪੰਜਾਬ ਦੇ ਲੋਕ ਪਹਿਲੀ ਇਹਨਾਂ ਨੂੰ ਸਮਝੀ ਖੜੇ ਸੀ ਜਿਹੜੇ ਚੰਨੀ ਅਰਗੇ ਜਾਂ ਖੈਰੇ ਅਰਗੇ ਬਾਜਵੇ ਅਰਗੇ ਕਾਂਗਰਸ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਦੇ ਪੱਖ ਦੇ ਵਿੱਚ ਬੋਲੇ ਸੀ ਬਿਕਰਮ ਸਿੰਘ ਮਜੀਠੀਏ ਦੇ ਇਥੇ ਸਾਬਤ ਹੁੰਦਾ ਕਿ ਇਹ ਸਾਰੇ ਰਵੇ ਮਲੇ ਸੀ ਇਹ ਕੋਈ ਘਾਰ ਹੈ ਕਾਂਗਰਸ ਦਾ ਤੇ ਇਕਾਨੀ ਦਲ ਦਾ ਬਾਹਰ-ਬਾਹਰ ਇਹਨਾਂ ਦੇ ਘਰਾਂ ਦੇ ਵਿੱਚ ਸਾਦਾ ਪੰਜਾਬ ਚੱਕੀ ਦੇ ਵਿੱਚ ਜਿਵੇਂ ਆਟਾ ਪਿਸਦਾ ਇਸ ਤਰ੍ਹਾਂ ਪਿਸਦਾ ਰਿਹਾ ਅੱਜ ਪੰਜਾਬ ਨੂੰ ਨਵੀਂ ਪਾਰਟੀ ਜੇਕਰ ਬਣਾਉਈ ਹੈ ਤਾਂ ਤੁਹਾਡੇ ਧਿਆਨ ਚ ਹੋਣੀ ਹੈ ਪਰ ਅਕਾਲੀ ਦਲ ਹੋਵੇ ਚਾਹੇ ਹੋਵੇ ਕਾਂਗਰਸ ਇਹਨਾਂ ਲੋਕਾਂ ਨੂੰ ਜੇਕਰ ਪੰਜਾਬ ਦੀ ਜਨਤਾ ਫੇਰ ਤੋਂ ਵਿਕਸਿਤ ਕਰਦੀ ਹੈ ਤਾਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਮਹਾਮਾਰੀ ਫੇਰ ਤੋਂ ਜਨਮ ਲਾਊਗੀ ਕਿਉਂਕਿ ਅਕਾਲੀ ਦਲ ਨੇ 25 ਸਾਲਾਂ ਤੱਕ ਪੈਸਾ ਲੁੱਟਿਆ ਕਾਂਗਰਸ ਨੇ ਵੀ ਬੜਾ ਨਮਾ ਸਮਾਜ ਰਾਜ ਕੀਤਾ ਪਰ ਪੰਜਾਬ ਪ੍ਰਤੀ ਅੱਜ ਤੱਕ ਇਹਨਾਂ ਦੋਵੇਂ ਪਾਰਟੀਆਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਨਾ ਹੀ ਕੋਈ ਚੰਗਾ ਕਦਮ ਚੱਕਣਾ ਕਿਉਂ ਕਿ ਬਾਬਲ ਕਹਿ ਨਹੀਂ ਰਹੀਏ ਤਾਂ ਭਾਈ ਸੇਕਾਉਂ ਦੇ ਪਿੱਛੇ ਦੇ ਵਿੱਚ ਛੁਰਾ ਮਾਰਿਆ ਨਾਮ ਜਪਦੀਆਂ ਸੰਗਤਾਂ 'ਤੇ ਗੋਲੀ ਚਲਵਾ ਕੇ ਐਸੇ ਸੁਖਵੀਰ ਸਿੰਘ ਬਾਬਲ ਦੁਆਰਾ ਮਾਫੀ ਮੰਗੀ ਜਾਂਦੀ ਹੈ ਤਾਂ ਫੇਰ ਕਾਂਗਰਸ ਦੇ ਲੀਡਰ ਬਹੁਤ ਸਾਰੇ ਪੁਰਾਣਿਆਂ ਤੋਂ ਲੈ ਲਓ ਇੰਦਰਾ ਗਾਂਧੀ ਤੋਂ ਲੈ ਲਓ ਸਾਡੇ ਸਿੱਖਾਂ ਦੇ ਨਾਲ ਉਹਨੇ ਕੀ ਕਰਵਾਇਆ ਕਾਲ ਤੱਕ ਸਭ ਤੇ ਡੈਕ ਕਰਵਾਇਆ ਉਹ ਵੀ ਤੁਹਾਡੇ ਯਾਦ ਪਰ ਜਿਹੜੇ ਕੈਂਟਨ ਵਰਗੇ ਗੁੜਕਾ ਚੱਕ ਕੇ ਸੋਹਾ ਖਾ ਕੇ ਪੰਜਾਬ ਦੀ ਬਲੀ ਚਾੜ ਦਿੱਤੀ ਚਿੱਤੇ ਦੇ ਨਾਲ ਉਹ ਵੀ ਅੱਜ ਲੋਕ ਉਹਨਾਂ ਨੇ ਖੁਦ ਸਟੈਂਡਿੰਗ ਹੋ ਗਈ ਜੀ ਪੀ ਦੇ ਵਿੱਚ ਉਹ ਸਾਰਾ ਪੰਜਾਬ ਜਾਣਦਾ ਇਹਨਾਂ ਦੋਵੇਂ ਘਰਾ ਨੇ ਪੰਜਾਬ ਨੂੰ ਇਸ ਕਦਰ ਲੁੱਟਿਆ ਪੰਜਾਬ ਅੱਜ ਪੀੜਤ ਜੇਕਰ ਪੰਜਾਬ ਦਾ ਮੁੱਖ ਮੰਤਰੀ ਭਵਨ ਸਿੰਘ ਮਾਨ ਕੁਝ ਕਰਨਾ ਚਾਹੁੰਦਾ ਤੈਨੂੰ ਮੈਂ ਚਾਹੁੰਗਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਕਿਉਂ ਕਿ ਹਲੇ ਦਾ 5 ਸਾਲ ਤੱਕ ਪੂਰੇ ਵੀ ਹੋਇਆ ਪਾਈ ਚੁੜਿਆ ਨਾ ਪਰ ਉਹਨਾਂ ਲੋਕਾਂ ਨੂੰ ਵਾਰ-ਵਾਰ ਸੱਤਾ ਦੇ ਵਿੱਚ ਲਿਆ ਕੇ ਪੰਜਾਬ ਦੀ ਅੱਜ ਜਿਹੜੀ ਦਸ਼ਾ ਹੈ ਉਹ ਤੁਹਾਡੇ ਸਾਹਮਣੇ ਹੈ ਇਹ ਜਿਹੜੇ ਫੜੇ ਜਾ ਰਹੇ ਹਨ ਡੀਆਈਜੀ ਆਈਜੀ ਜੋ ਵੀ ਹੈ ਕੋਈ ਐਸਐਚਓ ਆ ਜਾਂ ਕੋਈ ਹੋਰ ਅਫਸਰ ਹੈ ਜਾਂ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਹੈ ਇਹ ਸਾਰੇ ਕੀਤੇ ਕਰਾਏ ਕਾਰਨਾਮੇ ਪਿਛਲੀਆਂ ਸਰਕਾਰਾਂ ਨੇ ਉਨ੍ਹਾਂ ਦੇ ਰਾਜ ਦੇ ਵਿੱਚ ਇਹਨਾਂ ਨੂੰ ਖੁੱਲ੍ਹ ਦੇ ਕੇ ਇਹਨਾਂ ਨੂੰ ਗੋਟੀ ਪਾਈ ਗਈ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਐਸ ਕਰਕੇ ਭਾਈ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦਾ ਕੰਮ ਹਲੇ ਤੱਕ ਦੋਵੇਂ ਪਾਰਟੀਆਂ ਕਰ ਰਹੀਆਂ ਨੇ ਤਾਂ ਰਹੀ ਗੀ ਹੁਣ ਡਿਬਰੂਗੜ੍ਹ ਦੀ ਗੱਲ ਪੰਜਾਬ ਦੇ ਲੋਕਾਂ ਨੇ ਜੋਰ ਲਾ ਦਿੱਤਾ ਇਹ ਬਹੁਤ ਜ਼ਿਆਦਾ ਸੋਰਸ ਨਿਕਲ ਕੇ ਆ ਰਹੇ ਪੰਜਾਬ ਦੇ ਅੰਦਰੋਂ ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਭੇਜੋ ਨਹੀਂ ਤਾਂ ਬਾਰ-ਬਾਰ ਡਿਮਾਂਡ ਬਾਗੜ ਪਰਿਵਾਰ ਦੁਆਰਾ ਇਹ ਵੀ ਕੀਤੀ ਜਾ ਰਹੀ ਹੈ ਕਹਿੰਦੇ ਵਿਕਰਮ ਮਜੀਠੀਆ ਦੇ ਨਾਲ ਮਿਲਣਾ ਔਰ ਮੈਂ ਤੁਹਾਣੀ ਨੂੰ ਪੁੱਛਣਾ ਚਾਹੁੰਗਾ ਕਿ ਤੁਹਾਡੀ ਕੀ ਰਹ ਹੈ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲਟ ਜ਼ਰੂਰ ਕਰ ਲੈਣਾ ਜੀ ਧੰਨ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਵਿਕਰਮ ਸਿੰਘ ਮੱਜੀਠੀਆ ਜਿਹੜਾ ਕਿ ਮੁੱਛਾਂ ਨੂੰ ਤਾਉ ਦੇ ਕੇ ਕਹਿੰਦਾ ਸੀ ਕਿ ਭਗਵੰਤ ਮਾਣ ਨੂੰ ਦੇਖ ਲਾਂਗਾ ਕਿੰਝ ਜੁਰਤ ਹੈ ਨਹੀਂ ਕਿ ਜਿਹੜਾ ਮੇਰੇ ਉੱਤੇ ਹੱਥ ਪਾਵੇ ਪਰ ਭਗਵੰਤ ਮਾਨ ਸਾਹਿਬ ਨੇ ਵੀ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੇ ਵੀ ਕਮਾਲ ਕਰ ਛੱਡਿਆ ਉਹਨਾਂ ਨੇ ਜਿਹੜਾ ਵਾਦਾ ਆਵਾਮ ਨਾਲ ਕੀਤਾ ਸੀ ਉਹ ਪੂਰਾ ਕਰਕੇ ਦਿਖਾਇਆ ਕਿ ਮੈਂ ਵਿਕਰਮ ਸਿੰਘ ਮਜੀਠੀਆ ਉੱਤੇ ਹੱਥ ਪਾਵਾਂਗਾ ਉਹ ਵਿਕਰਮ ਸਿੰਘ ਮਜੀਠੀਆ ਜਿਹੜਾ ਕਿ ਮੈਨੂੰ ਦੇਖ ਕੇ ਮੁੱਛਾਂ ਨਾਉ ਦਿੰਦਾ ਨਾ ਉਹਨੂੰ ਮੈਂ ਜ਼ਰੂਰ ਜੇਲ੍ਹਾਂ ਚ ਸੁਟਾਂਗਾ ਤੇ ਉਹਨੇ ਆਪਣਾ ਵਾਦਾ ਪੂਰਾ ਕਰ ਦਿਖਾਇਆ ਹੁਣ ਪੰਜਾਬ ਦੇ ਲੋਕਾਂ ਦੀ ਇਹ ਮੰਗ ਸੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਜੇਲਾਂ ਚੋਂ ਕੱਢ ਕੇ ਡਿਬਰੂਗਰ ਜੇਲ੍ਹ 'ਚ ਸੁਟਰਾ ਚਾਹੀਦਾ ਉੱਥੇ منتقل ਕਰਨਾ ਚਾਹੀਦਾ ਤੇ ਹੁਣ ਕਿਹਾ ਜਾ ਰਿਹਾ ਹੈ ਕਿ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਉਹ ਵਿਕਰਮ ਸਿੰਘ ਮਜੀਠੀਆ ਨੂੰ ਡਿਬਰੂਗਰ ਜੇਲ੍ਹ ਦੇ ਅੰਦਰ ਸ਼ਿਫਟ ਕਰਨ ਜਾ ਰਹੇ ਨੇ ਤੇ ਇਹ ਗੱਲ ਸੁਣ ਕੇ ਤੁਹਾਨੂੰ ਪਤਾ ਹੈ ਕਿ ਬਾਦਲ ਪਰਿਵਾਰ ਉਹਨਾਂ ਦਾ ਕੋਈ ਹਾਲ ਨਹੀਂ ਕਿਉਂ ਕਿ ਬਦਲ ਪਰਿਵਾਰ ਜਿਹੜੇ ਆ ਕਿ ਆਏ ਦਿਨ ਕੋਈ ਨਾ ਕੋਈ ਮਹਮ ਕੋਈ ਨਾ ਕੋਈ ਐਸਾ ਕੰਮ ਪੰਜਾਬ ਸਰਕਾਰ ਦੇ ਖਿਲਾਫ ਕਰਦੇ ਰਹਿੰਦੇ ਆ ਜਿੰਦਾ ਕਰਕੇ ਪੰਜਾਬ ਦੇ ਲੋਕ ਮੁੱਖ ਮੰਤਰੀ ਪੰਜਾਬ ਤੋਂ ਬਾਦਨ ਹੋ ਜਾਣ ਲੇਕਿਨ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ ਕਿ 25 ਸਾਲ ਤੋਂ ਸਾਨੂੰ ਕੌਣ ਲੁੱਟ ਕੇ ਖਾ ਰਿਹਾ ਵੈ ਹੁਣ ਪੰਜਾਬ ਦੇ ਲੋਕ ਇਹਨਾਂ ਦੇ ਦਾਅ ਪੇਚ ਨਹੀਂ ਆਉਣ ਵਾਲੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਵਾਲੇ ਪੰਜਾਬ ਦੇ ਆਵਾਮ ਇਹਨਾਂ ਨੂੰ ਬਖੂਬੀ ਜਾਣਦੀ ਹੈ ਕਿਉਂਕਿ ਇਹਨਾਂ ਨੇ 25 ਸਾਲ ਤੋਂ ਪੰਜਾਬ ਨੂੰ ਲੁੱਟਿਆ ਖਾਦਾ ਪੰਜਾਬ ਦਾ ਬੇੜਾਗਰਕ ਕੀਤਾ ਸਾਰੇ ਜਾਣਦੇ ਆ ਕਿ ਕਿਸ ਤਰ੍ਹਾਂ ਪੰਜਾਬ ਦੀ ਨੌਜਵਾਨੀ ਦਾ ਵਿਕਰਮ ਸਿੰਘ ਮਜੀਠੀਆ ਨੇ ਕਾਹਨ ਕੀਤਾ ਮਾਵਾਂ ਦੇ ਪੁੱਤਰ ਮਾਰਤੇ ਭੈਣਾਂ ਦੇ ਭਰਾ ਮਾਰਤੇ ਤੇ ਅੱਜ ਪੰਜਾਬ ਦੇ ਲੋਕਾਂ ਦੀ ਇਹ ਹੀ ਮੰਗ ਹੈ ਕਿ ਵਿਕਰਮ ਸਿੰਘ ਮਜੀਠੀਆ ਬਾਹਰ ਨਾ ਆਵੇ ਤੈਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਬਾਕੀ ਵੀਰੋ ਤੁਸੀਂ ਅੱਜ ਦੀ ਵੀਡੀਓ ਦੇਖੀ ਐ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਮੈਂ ਕਮੈਂਟ ਕਰਕੇ ਆਪਣੀ ਰਾਏ ਦਾ ਹਿਸਾਬ لازਮੀ ਕਰਿਓ ਆਪਣਾ ਲਾਈਕ ਹੋ ਟਿਸਰਾ ਖਿਆਲ ਆਪਰਾਖਾ